ਜੋ ਕਿੱਦਾਂ ਭੀੜ ਪਾਈ ਆ ਨਾ ਰਸੋਈ 'ਚ ਸਾਰੀ ਜਣੀਆਂ ਨੇ ਰਲ ਕੇ। ਹਜੇ ਥੱਕੀ ਆ, ਕੰਮ ਇੰਨਾ ਆ। ਇਹਨੇ ਆਲੂ ਵਾਲੇ ਆਲੂ ਵਾਲੇ ਬਣਾਉਣੇ ਨਹੀਂਗੇ।
ਵਧੀਆ ਲਾਈਫ ਆ, ਸਵੇਰੇ ਆਲੂ ਵਾਲੇ ਪਰੌਂਠੇ, ਦੁਪਹਿਰੇ ਆਲੂ ਵਾਲੇ ਪਕੌੜੇ। ਤੇ ਇੱਧਰ ਮਾਸੀ ਕਰਦੇ ਪਏ ਆ ਹੁਣ ਇੰਟਰਲੌਕ। ਇੱਧਰ ਪੱਲੂ ਨੂੰ ਲੈਣ ਗਏ ਸੀਗੇ ਤੇ ਵਾਪਸ ਆ ਗਏ, ਕੀ ਗੱਲ ਹੋਈ?
ਕੁਛ ਨਹੀਂ, ਗੱਡੀ ਉੱਥੋਂ ਲੰਘੀ ਨਹੀਂ ਹੈਗੀ, ਲੈਂਟਰ ਪੈਣ ਡਿਆ ਆ।
ਫਰੈਂਡ ਦੀਕਸ਼ਾ ਆਈ ਨਹੀਂ ਹੈਗੀ ਤੇ ਉੱਥੇ ਬੋਰ ਹੋ ਗਈ ਆ। ਕਿਉਂ, ਤੈਨੂੰ ਕੀ ਬਿਮਾਰੀ ਆ? ਦੇਖੋ ਜੀ, ਬਲੌਗ ਜੇ ਨੇ ਕਹਿਤਾ ਮੈਂ ਆਇਲੀ ਫੂਡ ਨਹੀਂ ਖਾਂਦੀ। ਲਓ ਜੀ, ਇੱਧਰ ਸ਼ੁਰੂ ਹੋ ਗਿਆ ਕੰਮ ਜੀ। ਓਏ ਹੋਏ ਹੋਏ, ਕਿੰਨੀ ਵਧੀਆ ਫੋਟੋ। ਹਰ ਵਾਰੀ ਤੂੰ ਇੱਦਾਂ ਹੀ ਕਹਿੰਦਾ ਤੂੰ ਕਹਿ।
ਉਦੋਂ ਦੀ ਤੇਰੀ ਵੇਟ ਕਰਦੇ ਆ।
ਲਓ ਜੀ, ਆਪਾਂ ਆਏ ਅੱਜ ਮੋਟੀ ਦਾ BIRTHDAY GIFT ਲੈਣ। ਇਹੀ ਪਸੰਦ ਕੀਤਾ ਸੀ ਅਸੀਂ ਵੀ। ਕਲਰ ਆ ਵੀ ਬਹੁਤ ਵਧੀਆ ਪੱਲੂ, ਨਾਲੇ ਯਾਰ ਗਰਮੀਆਂ 'ਚ ਲਾਈਟ ਕਲਰ ਹੀ ਚੱਲਦਾ ਜ਼ਿਆਦਾ। ਪਲਕ ਦਾ ਤਾਂ ਸਾਨੂੰ ਪਸੰਦ ਨਹੀਂ ਆਇਆ ਹੈ। ਪਲਕ ਤੇਰੀ ਮੰਮੀ ਵਾਸਤੇ ਸੂਟ ਲੈ ਲਿਆ ਹੁਣ ਆਪਾਂ। ਉਹ ਬਹੁਤ ਘੱਟ ਦੱਸਿਆ ਮਤਾ ਤੁਸੀਂ ਤਾਂ। ਪੰਜਾਹ ਰੁਪਏ ਵੀ ਨਹੀਂ ਛੱਡੇ, ਪੰਜਾਹ ਰੁਪਏ ਵੀ ਨਾਲ ਲਏ ਆ। ਪੁਰਾਣਾ ਪਾ ਕੇ ਜਾਊਗੀ ਵਿਆਹ ਤੇ। ਚਲੋ ਤੁਸੀਂ ਬਲੌਗ ਐਂਡ ਕਰੋ ਯਾਰ। ਟਾਈਮ ਹੋ ਗਿਆ ਸਵਾ ਪੌਣੇ ਗਿਆਰਾਂ। ਲਓ ਜੀ ਇੱਧਰ ਹਾਂਜੀ ਰੋਟੀ, ਆਲੂ ਵਾਲੀਆਂ ਪਰੌਂਠੀਆਂ, ਰੋਟੀ ਪਾਣੀ ਦੀ ਤਿਆਰੀ ਕਰੋ, ਐਨਕਾ ਸਾਫ਼ ਤੇ ਕਰੋ ਬਲੌਗ ਸ਼ੁਰੂ। ਜੋ ਕਿੱਦਾਂ ਭੀੜ ਪਾਈ ਹੈ ਨਾ ਰਸੋਈ 'ਚ ਸਾਰੀ ਜਣੀਆਂ ਨੇ ਰਲ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs। ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ। ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਹਮੇਸ਼ਾ।
ਨਾਸ਼ਤੇ ਤੋਂ, ਨਾਸ਼ਤੇ ਤੋਂ। ਜਿੱਦਾਂ ਇਹ ਸ਼ੁਰੂਆਤ ਕਰੀ ਦੀ ਇਦਾਂ ਕਹੀਦਾ ਆ, ਜਿੱਦਾਂ ਅਸੀਂ ਅਲੱਗ-ਅਲੱਗ ਕਰੀ ਦੀ ਸ਼ੁਰੂਆਤ ਹਮੇਸ਼ਾ ਸਾਡੀ ਹੁੰਦੀ ਹਮੇਸ਼ਾ ਨਾਸ਼ਤੇ ਤੋਂ ਜੀ। ਲਓ ਜੀ, ਇੱਧਰ ਮਾਤਾ ਸਾਡੀ ਲੱਗੀ ਹੈ ਬਣਾਉਣ ਪਰੌਂਠੀਆਂ।
ਪਲੇਟਾਂ ਲੈ ਗਈ ਹੈ ਰੁਬਲ?
ਹੋਰ ਸਾਰਾ ਕੁਝ।
ਸਾਰਾ ਕੁਝ ਆ ਗਿਆ, ਅੰਦਰ ਪਹੁੰਚ ਗਿਆ ਜੀ।
ਬਸ ਰੋਟੀ ਰਹਿ ਗਈ।
ਓਕੇ, ਟੀਵੀ ਤੇ ਲਾ। ਲਓ ਜੀ, ਇੱਧਰ ਸਾਰਾ ਕੁਝ ਪਹੁੰਚ ਗਿਆ ਅੰਦਰ ਤੇ ਲਾਈਟਾਂ ਲੂਟਾਂ ਜਗਾਓ ਤੇ ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ। ਆਲੂ ਵਾਲੀਆਂ ਪਰੌਂਠੀਆਂ ਮਾਰਨਿੰਗ ਸਾਡੀਆਂ ਗਈਆਂ ਆ। ਤੇ ਲਓ ਜੀ, ਮੱਖਣ ਗਾਈਆਂ ਦਾ, ਦੁੱਧ ਨਹੀਂ ਦਿੰਦੇ ਨਾ ਸਹੀ।
ਮੱਝ ਦਾ ਹੀ ਲਿਆਈਦਾ ਆ ਪਰ
ਲਿਆਈਦਾ ਤਾਂ ਮੱਝ ਦਾ ਹੀ ਆ, ਪਰ ਉਹ ਹੁਣ ਗਰਮੀਆਂ ਆ ਗਈਆਂ, ਹੁਣ ਦਿੰ- ਦਿੰਦੇ ਨਹੀਂ ਮੱਝ ਦਾ ਦੁੱਧ, ਪਤਾ ਨਹੀਂ ਇਹ ਸਾਲਿਆਂ ਨੂੰ।
ਦਿੰਦੇ ਉਹੀ ਨੇ ਸੱਤਰ ਰੁਪਈਏ।
ਸੱਤਰ ਰੁਪਈਏ, ਹਾਂ। ਉਹ ਪਤਾ ਕੀ ਕਰਦੇ, ਵਿੱਚ ਮਿਕਸ ਕਰ ਦਿੰਦੇ ਇਹ।
ਇਹ ਦਾਦੀ ਦੀ ਆ।
ਇਹ ਨਾ ਵਿੱਚ ਮਿਕਸ ਕਰ ਦਿੰਦੇ ਆ।
ਮਿਕਸ ਹੀ ਕਰਦੇ। ਉਹਦਾ ਚਾਹ ਬਹੁਤ ਸੋਹਣੀ ਬਣਦੀ, ਦੁੱਧ ਗਾੜਾ ਆ।
ਹਾਂ।
ਹੈਗਾ ਪੀਲੀ ਪੀਲੀ, ਮਲਾਈ ਵੀ ਪੀਲੀ ਤੇ ਮੱਖਣ ਵੀ ਪੀਲਾ।
ਆ ਵਿੱਚ ਥੋੜਾ ਜਿਹਾ ਮਿਕਸ ਕਰ ਦਿੰਦੇ ਆ ਨਾ।
ਭੈੜੇ ਆ।
ਆਹ ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ।
ਇਹ ਜਿਹੜੇ
ਆ ਜਿੱਦਣ ਕਹਿ ਦਿਓ ਫਿਰ ਦੋ ਚਾਰ ਦਿਨ ਸਹੀ ਆਂਦਾ ਆ। ਆਹ
ਮੋਹਰੇ ਰੱਖੇ ਹੋਏ ਨਾ ਇਹਨਾਂ ਨੇ ਬੰਦੇ, ਹੇਰਾ ਫੇਰੀ ਕਰਦੇ ਆ।
ਹੂੰ। ਕਰ ਦਿੰਦੇ ਆ, ਕਰ ਦਿੰਦੇ, ਕੋਈ ਸ਼ੱਕ ਨਹੀਂ ਇਹ 'ਚ। ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਜੀ। ਬਣੇ ਰਹੀਓ ਬਲੌਗ ਸਾਡੇ ਨਾਲ ਤੇ ਸਾਨੂੰ ਸਪੋਰਟ ਕਰਿਆ ਕਰੋ ਜੀ। ਕਿਉਂ ਜੀ?
ਵੱਧ ਤੋਂ ਵੱਧ ਸਪੋਰਟ।
ਆਹ ਜੀ, ਕਿੱਦਾਂ ਜੀ? ਟੋਕਰੀ ਰੱਖਿਆ ਆ, ਠੀਕ ਹੈ ਜੀ। ਤੇ ਕੀ ਅੱਜ ਹੈਗਾ ਬਣਾਉਣ ਦਾ?
ਦੇਖੋ ਜੀ, ਹਲੇ ਤਾਂ ਮੂੰਗੀ ਮਸਰਾਂ ਦੀ ਦਾਲ ਪਈ ਆ ਕੱਲ ਦੀ। ਮੈਂ ਪਤਾ ਕੀ ਸੋਚਦੀ ਆ, ਮੈਂ ਕਿਹਾ ਕੁਛ ਨਾ ਬਣਾਈਏ।
ਕੁਛ ਨਾ ਬਣਾਈਏ ਅੱਜ, ਹਨਾ? ਮੂੰਗੀ ਮਸਰੇ ਦਾਲ ਨਾਲ ਸਾਰ ਲੈਂਦੇ ਆ।
ਨਹੀਂ ਨਹੀਂ, ਬ੍ਰੈਡ ਪੀਸ ਬਣਾ ਲਈਏ ਦੁਪਹਿਰੇ।
ਹਾਂ, ਹਜੇ ਥੱਕੀ ਆ, ਕੰਮ ਇੰਨਾ ਆ, ਫੇਰ ਬ੍ਰੈਡ।
ਗਰਮ ਗਰਮ ਕੁੜੀ ਨੇ ਕੁੜੀ ਨੂੰ ਲੈ ਕੇ ਆਣਾ ਆ, ਬੇਸਨ ਘੋਲ ਕੇ ਰੱਖ ਜਾਣਾ, ਮੈਂ ਕੁੜੀ ਨੂੰ ਲੈ ਕੇ ਆਣਾ ਆ। ਕੰਮ ਤਾਂ ਹੋ ਹੀ ਜਾਣੇ ਆ, ਉਹਦੇ ਸ਼ਾਮ ਨੂੰ ਦੋ ਘੰਟੇ ਲਾਈ ਗਏ, ਕੀ ਕਰੀਏ ਹੁਣ, ਕੰਮ ਤਾਂ ਮੁੱਕਣੇ ਨਹੀਂ ਜ਼ਿੰਦਗੀ 'ਚ।
ਚਲੋ ਚਲੋ ਠੀਕ, ਚਲੋ ਠੀਕ, ਮੈਂ ਚੱਲਾਂ ਦੁਕਾਨੇ ਫਿਰ, ਇਹੀ ਸਹੀ ਆਂਦਾ ਹੈ ਲੈ ਆਉਂ।
ਤੇ ਹੂੰ ਤੇ ਬ੍ਰੈਡ ਬ੍ਰੈਡ ਪੀਸ ਦੁਪਹਿਰੇ ਆਂਦੇ ਹੋਏ ਲੈ ਆਈਓ, ਬੇਸਨ ਹੈਗਾ ਆ, ਤੇਲ ਤੂਲ ਸਾਰਾ ਕੁਝ ਹੈਗਾ।
ਚਲੋ ਓਕੇ।
ਥੋੜੀ ਜਿਹੀ ਗੋਭੀ ਦਾ ਇੱਕ ਫੁੱਲ ਪਿਆ, ਥੋੜੇ ਗੋਭੀ ਵਾਲੇ ਕੱਢ ਲਾਂਗੇ ਆਪਾਂ।
ਬ੍ਰੈਡ ਤਾਂ ਗੋਭੀ ਤੇ ਵੀ ਆ ਗਈ ਨਾਲ।
ਪੱਲੂ ਨੇ ਜਿਹੜੇ ਖਾਣੇ ਹੋਗੇ, ਪੱਲੂ ਨੇ ਬ੍ਰੈਡ ਵਾਲੇ ਖਾਣੇ ਨਹੀਂ ਹੈਗੇ, ਗੱਲ ਤਾਂ ਉਹਦੀ, ਅਸੀਂ ਤਾਂ ਬ੍ਰੈਡ ਵਾਲੇ ਚਾਹ ਦੇ ਨਾਲ ਉੱਪਰ ਖਾ ਲਾਂਗੇ ਦੋ ਦੋ ਦਿਨ।
ਚਲੋ ਚਲੋ ਫਿਰ ਅੱਜ ਪੱਕਾ ਰਹਿ ਗਿਆ ਪਕੌੜੇ। ਓਕੇ ਜੀ, ਚਲੋ ਜਾਂਦਾ ਮੈਂ। ਹੈਂ, ਪਕੌੜੇ ਖਾਣੇ ਅੱਜ? ਹੂੰ, ਇਹ ਕਿਹੜੇ ਖਾਣੇ ਆ ਇਹ ਵੀ ਦੱਸ ਦੇ।
ਆਲੂ ਵਾਲੇ,
ਇਹਨੇ ਆਲੂ ਵਾਲੇ, ਆਲੂ ਵਾਲੇ ਬਣਾਉਣੇ ਨਹੀਂਗੇ, ਜਾਂ ਬ੍ਰੈਡ ਵਾਲੇ ਬਣਾਉਣੇ ਆ ਤੇ ਜਾਂ ਗੋਭੀ ਵਾਲੇ ਬਣਾਉਣੇ ਹਨਾ? ਆਲੂ ਵਾਲੇ ਨਹੀਂ, ਆਲੂ ਵਾਲੇ ਨਹੀਂ ਬਣਾਉਣੇ।
ਆਲੂ ਵਾਲੇ ਨਹੀਂ ਬਣਾਉਣੇ, ਗੋਭੀ ਵੀ ਖਾ ਲੂੰਗੇ।
ਚਲੋ ਠੀਕ ਆ ਜੀ, ਮਿਲਦੇ ਆ ਜੀ ਪਕੌੜਿਆਂ ਤੇ। ਹੁਣ
ਉਹ ਕਿੰਨੀ ਵਧੀਆ ਲਾਈਫ ਆ, ਸਵੇਰੇ ਆਲੂ ਵਾਲੇ ਪਰੌਂਠੇ, ਦੁਪਹਿਰੇ ਆਲੂ ਵਾਲੇ ਪਕੌੜੇ।
ਆਲੂ ਵਾਲੇ ਬਣਾਉਣੇ ਨਹੀਂਗੇ। ਕਿੱਡੀ ਵਧੀਆ ਲਾਈਫ ਆ, ਕਹਿੰਦੀ ਦੁਪਹਿਰੇ ਆਲੂ, ਸਵੇਰੇ ਆਲੂ ਵਾਲੇ ਪਰੌਂਠੇ, ਦੁਪਹਿਰੇ ਆਲੂ ਵਾਲੀਆਂ ਆਲੂ ਵਾਲੇ ਪਕੌੜੇ।
ਨਹੀਂ ਬਣਾਉਣੇ ਮਾਸੀ?
ਆਲੂ ਵਾਲੇ ਨਹੀਂ ਪਕੌੜੇ ਨਹੀਂ ਬਣਾਉਣੇ, ਆਲੂ ਵਾਲੇ ਮੂੰਹ ਤੇ ਕਿਦਾਂ ਉਹ ਬਣਾ ਲੈਂਦੀ ਉਹ।
ਦੇਖਾਂਗੇ ਦੇਖਾਂਗੇ।
ਚਲੋ ਚੰਗਾ ਜੀ, ਮਿਲਦੇ ਆ।
ਹਾਏ
ਹਾਂਜੀ, ਆਪਾਂ ਆਏ ਸੀ ਉੱਪਰ, ਕੱਪੜੇ ਕੁਪੜੇ ਪਾ ਕੇ ਹਟੇ ਹੁਣ।
ਹੋਰ ਕੀ, ਚਲਿਏ ਹੁਣ ਦੇਖੀਏ ਜਾ ਕੇ, ਧੁੱਪ ਇੰਨੀ ਆ ਨਾ, ਬੁਰੇ ਹਾਲ ਆ। ਟਾਈਮ ਮੈਨੂੰ ਲੱਗਦਾ ਗਿਆਰਾਂ ਵੱਜ ਗਏ ਹੋਗੇ।
ਹਾਂ, ਗਿਆਰਾਂ ਵੱਜ ਗਏ ਹੋਣੇ ਆ।
ਹਾਂ,
ਹਾਂ, ਵੱਜ ਗਏ ਹੋਣੇ ਗਿਆਰਾਂ।
ਹਰਮਨ ਵਾਲਾ ਕਮਰਾ ਅੱਜ ਵੀ ਸਾਰਾ ਸਾਫ ਸੁਥਰਾ ਕਰ ਦਿੱਤਾ ਇੱਧਰ ਨੂੰ।
ਆਹੋ, ਹੋਰ
ਸਾਰੀਆਂ ਕਿਤਾਬਾਂ ਯਾਰ ਦੇਣੀਆਂ ਪੁਰਾਣੀਆਂ ਆ ਸੈਵਨਥ ਦੀਆਂ।
ਹਾਂ, ਦੇ ਦੇਵਾਂਗੇ। ਪਤਾ ਕੀ ਗੱਲ ਆ, ਅੱਜ ਦਾ ਵੀਡੀਓ ਵੀਡੀਓ ਬਣਾਉਂਦੇ ਨਾ ਉੱਥੇ ਖੜੀ ਹੋ ਕੇ, ਤਾਂ ਪਿੱਛੇ ਬਹੁਤ ਖਲਾਰਾ ਜਿਹਾ ਆਉਂਦਾ ਸੀਗਾ, ਤਾਂ ਸਾਰਾ ਚੱਕ ਚੁੱਕ ਕੇ ਸਾਫ਼ ਕੀਤਾ ਵਾ, ਵੀਡੀਓ ਵੀਡੀਓ ਬਣਾਉਣੀ ਹੁੰਦੀ ਇੱਥੇ ਤਾਂ ਕਰਕੇ।
ਹਾਂ ਚਲੋ ਚੱਲੀਏ ਫਿਰ, ਹੈਂ।
ਹੋਰ ਹੋਰ ਕੀ।
ਚਲੋ ਦੇਖਦੇ ਜਾ ਕੇ ਥੱਲੇ ਆ ਪੱਖਾ ਤੇ ਬੱਤੀ ਬੰਦ ਕਰਕੇ ਆਏ।
ਹਾਂ, ਹੋਰ ਆ ਗਈ। ਲਓ ਜੀ, ਇੱਧਰ ਟਾਈਮ ਬਾਰਾਂ ਵੱਜ ਗਏ ਤੇ ਇੱਧਰ ਮਾਸੀ ਕਰਦੇ ਪਏ ਆ ਹੁਣ ਇੰਟਰਲੌਕ।
ਖੋਲ ਕੇ ਜਿਹੜੇ ਯਾਦ ਕੀਤੇ ਸੀਗੇ ਤੋੜ ਕੇ ਮੈਂ ਕਿਹਾ ਦੇ ਦੇ ਅੱਜ ਸੋਲਾਂ ਤਰੀਕ ਆ।
ਹਾਂ, ਠੀਕ ਆ।
ਹੋਰ
ਆ ਤਿੰਨੋਂ ਹੀ ਕਰਨੇ ਆ ਨਾ?
ਹੋਰ ਮੈਂ ਕਿਹਾ ਮੰਮੀ ਬੜੇ ਵਿੱਚ ਬਟਨ ਲਾ ਦੇ ਆ ਵੀ ਦੇ ਦੇਣਾ, ਵਿੱਚ ਬਟਨ ਲਾ ਲੈਣਾ ਮੰਮੀ।
ਠੀਕ ਹੈ, ਠੀਕ ਹੈ, ਠੀਕ ਹੈ।
ਹੋਰ
ਠੀਕ। ਆਂਟੀ ਆ ਗਏ ਆ?
ਹੋਰ
ਆਂਟੀ ਆ ਗਏ ਆ, ਭਾਈ। ਚਲੋ ਮਿਲਦੇ ਆ ਫਿਰ ਹਨਾ, ਕਰ ਲਓ ਇੰਟਰਲੌਕ।
ਹਾਂ
ਲਓ ਜੀ, ਇੱਧਰ ਦਾਦੀ ਨੇ ਬਣਾਇਆ ਘੇ ਅੱਜ। ਲਾਈਟ ਲਾਵਾਂ।
ਸਾਫ਼ ਨਹੀਂ ਹੋਈ ਹੋਣੀ, ਦੂਜੀ ਲੈ ਲਓ।
ਹੂੰ
ਚਲੋ ਪੁਣ ਲੋ ਕੇ ਇੱਧਰ ਚਾਹ ਰੱਖੀ ਆ।
ਕਰੂੰਗੀ।
ਠੀਕ ਆ। ਹੋਈ ਨਹੀਂ ਹਲੇ ਮਾਸੀ ਸੂਟ ਇੰਟਰਲੋਕ?
ਹੈ ਕੀ?
ਹੋਏ ਨਹੀਂ? ਵਿੱਚ ਸੂਈ ਟੁੱਟ ਗਈ ਸੀਗੀ।
ਸੂਈ ਟੁੱਟ ਗਈ ਸੀਗੀ, ਹੁਣ ਤੇਰੇ ਮਾਸੜ ਲਿਆ ਕੇ ਸੂਈ ਬਦਲ ਕੇ ਦੇ ਕੇ ਗਏ ਆ।
ਹਾਂ।
ਇੰਟਰਲੋਕ ਵਾਲੀ ਵੀ ਉਹ ਇੱਕ ਤਾਂ ਉੱਧਰ ਦੁਕਾਨਾਂ ਆ ਬੜੀ ਦੂਰ, ਉੱਥੋਂ ਲਿਆਣੀ ਪੈਂਦੀ, ਉਹ ਧੁੱਪ ਜਾਂਦੇ ਫਿਰ ਆਪਣੀਆਂ ਫਿਰ ਆਪਣੀ ਦੁਕਾਨਾਂ ਵੱਲ ਦੁਕਾਨ ਆ ਨਾ, ਉੱਥੋਂ ਲਿਆ ਕੇ ਦੇ ਕੇ ਫਿਰ ਦੇ ਕੇ ਗਏ ਆ।
ਠੀਕ ਆ। ਹਾਂ, ਠੀਕ ਹੈ ਠੀਕ ਹੈ।
ਮੈਂ ਕਿਹਾ ਫਟਾਫਟ ਕਰ ਦਵਾਂ।
ਠੀਕ ਹੈ ਠੀਕ ਹੈ। ਠੀਕ ਹੈ, ਚਲੋ ਕਰ ਲਓ ਫਿਰ ਨਾ ਇੰਟਰਲੋਕ।
ਬਸ ਇੱਕ ਜੈਂਪਰ ਦਾ ਸਟੋਨ ਬਹੁਤ ਆ ਨਾ, ਦੇਖ ਨਾ ਇਦਾਂ ਜੈਂਪਰ ਦੇ ਸਟੋਨ ਬੜੇ ਆ।
ਆ ਤਾਂ ਪੂਰਾ ਹੀ ਕੱਢਿਆ ਹੋਇਆ ਸੂਟ ਆ, ਭਾਰਾ ਆ ਨਾ।
ਤੇ ਹੁਣ ਆਹ ਦੇਖ ਨਾ ਇਹਨੂੰ ਸਟੋਨ ਬੜੇ ਆ। ਹੁਣ ਆ ਜਿਹੜੇ ਸਟੋਨ ਆ ਤੇ ਆ ਦੇਖ ਤਾਂ ਸਟੋਨ ਆ, ਜਿਹੜੇ ਸਟੋਨ ਆ, ਸਟੋਨਾਂ ਕਰਕੇ ਨਾ ਆ ਇੱਥੋਂ ਲੱਗੀ ਸੀ ਇੰਟਰਲੌਕ ਕਰਨ, ਇੱਥੇ ਕਿਤੇ ਆ ਗਿਆ।
ਹੂੰ। ਅੱਛਾ, ਉਹ ਵਿੱਚ ਆ ਗਿਆ ਨਾ ਸਟੋਨ।
ਹੋਰ ਕੀ, ਹੁਣ ਧਿਆਨ ਨਾਲ ਦੇਖ ਕੇ ਕਰਨ।
ਇਹਦਾ ਚੌਰਸ ਗਲਾ ਸੀਤਾ?
ਇਹਦਾ ਚੌਰਸ ਬੈਕ ਵਾਲਾ ਚੌਰਸ ਵੀ, ਫਰੰਟ ਵਾਲਾ ਤੇ ਬੈਕ ਵਾਲਾ ਦੋਨੋਂ ਚੌਰਸ, ਲੜੀਆਂ ਲਾਈਆਂ, ਲਟਕਣ ਲਾਣੇ ਵਾਲੇ ਲਿਆ ਕੇ।
ਅੱਛਾ, ਬੈਕ ਵਾਲਾ ਵੀ। ਠੀਕ ਹੈ ਠੀਕ ਹੈ।
ਇਹਦੇ ਪਾਈਪਿੰਗ ਤਾਂ ਮੈਂ ਪਾ ਦਿੱਤੀ ਆ ਤੇ ਪਰ ਇਹਦੇ ਸਟੋਨ ਬਹੁਤ ਸੀਗੇ, ਮੈਂ ਫੇਰ ਵੀ ਪਾਈਪਿੰਗ ਪਾ ਦਿੱਤੀ ਮੈਂ, ਮਾੜੇ ਮੋਟੇ ਤੋੜ ਤੋੜ ਕੇ ਸਟੋਨ।
ਹਾਂ ਹਾਂ, ਇਹ ਜ਼ਿਆਦਾ ਧਿਆਨ ਨਾਲ ਸੀਣਾ ਪਿਆ ਹਨਾ, ਮੋਤੀਆਂ ਮੋਤੀਆਂ ਕਰਕੇ।
ਆ ਦੇ ਸੂਈਆਂ ਬਹੁਤ ਤੋੜਦੀਆਂ, ਫਿਰ ਸੂਈ ਰੁੜ ਜਾਂਦੀ ਹੈ ਨਾ।
ਹੂੰ।
ਚਲੋ ਹੋ ਗਿਆ ਸੀ, ਕਿੰਨੇ ਹੋ ਗਏ ਤੇ ਆ ਗਏ, ਆ ਗਏ ਬਸ।
ਚਲੋ ਠੀਕ ਹੈ, ਆਜੋ ਫਿਰ ਚਾਹ ਪੀਨੇ ਆ ਹਨਾ। ਚਲੋ।
ਟਾਈਮ ਹੋ ਜਾਲਾ ਪੌਣੇ ਦੋ, ਮਤਲਬ ਘੜੀ ਜੀ ਵੱਜੇ ਆ ਡੇਢ, ਤੇ ਆਪਾਂ ਜਾਣਾ ਹੁਣ ਪਲਕ ਨੂੰ ਲੈਣ। ਹਾਂਜੀ, ਕਿੱਦਾਂ ਪ੍ਰੈਸ?
ਹਾਂਜੀ ਵਧੀਆ।
ਕਿਹਦਾ ਸੂਟ ਇਹ?
ਉਹ ਨੇਹਾ ਦੇ ਆ।
ਓਕੇ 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 ਤੇ ਹੁਣ ਕੀ ਲਿਆ ਕੇ ਦਵਾਂ ਤੁਹਾਨੂੰ? ਇੱਕ ਬ੍ਰੈਡ,
ਤੁਸੀਂ ਇੱਦਾਂ ਕਰੋ, ਇੱਕ ਬ੍ਰੈਡ ਲੈ ਆਇਓ।
ਉਸ ਤੋਂ ਇਲਾਵਾ ਕੁਝ ਹੋਰ?
ਬ੍ਰੈਡ ਪਤਾ ਕਿਹੜੀ ਲੈ ਕੇ ਆਈਓ? ਉਹ ਤੀਹ ਵਾਲੀ ਲਿਆਇਓ, ਵੱਡੀ ਨਾ ਲਿਆਇਓ, ਤਾਂ ਥੋੜੀ ਜਿਹੀ ਪਈ ਆ।
ਹੂੰ, ਠੀਕ ਆ,
ਤੇ ਇੱਕ ਬੇਸਣ ਹੈਗਾ ਆ, ਬ੍ਰੈਡ ਹੀ ਚਾਹੀਦੀ, ਹੋਰ ਤਾਂ ਯਾਰ ਕੁਛ ਨਹੀਂ ਚਾਹੀਦਾ।
ਬਸ। ਚਲੋ ਮੈਂ ਆਇਆ ਬ੍ਰੈਡ ਲੈ ਕੇ, ਫਿਰ ਆਪਾਂ ਚੱਲਦੇ ਪਲਕ ਨੂੰ ਲੈਣ। ਹੈ ਓਕੇ ਜੀ।
ਲਓ ਜੀ, ਇੱਧਰ ਪੱਲੂ ਨੂੰ ਲੈਣ ਗਏ ਸੀਗੇ ਤੇ ਵਾਪਸ ਆ ਗਏ, ਕੀ ਗੱਲ ਹੋਈ?
ਉਹਨਾਂ ਦੇ ਅੱਜ ਲੈਂਟਰ ਪੈਂਦਾ ਆ, ਉਹਨਾਂ ਦੇ ਮਸ਼ੀਨ ਲਾ ਕੁਛ ਨਹੀਂ, ਗੱਡੀ ਉੱਥੋਂ ਲੰਘੀ ਨਹੀਂ ਹੈਗੀ, ਲੈਂਟਰ ਪੈਣ ਡਿਆ ਆ।
ਕੀ ਹੋਇਆ?
ਉਹਨਾਂ ਨੇ ਮਸ਼ੀਨ ਲਾ ਕੇ ਲਿਫਟ ਜੀ ਲਾ ਲਈ ਆ ਉਹ, ਤੇ ਫਿਰ ਉੱਥੋਂ ਮੁੜ ਕੇ ਆਏ, ਕਹਿੰਦੇ ਜੇ ਉਧਰ ਧੂ ਵੱਲੋਂ ਕੱਢੀ ਜਾਂਦੇ ਫਿਰ ਟਾਈਮ ਬਹੁਤ ਲੱਗ ਜਾਣਾ ਆ।
ਅੱਛਾ,
ਫਿਰ ਫਿਰ ਕਹਿੰਦੇ ਮੈਂ ਸਕੂਟੀ ਤੇ ਚੱਲ ਜਾਣਾ ਆ।
ਠੀਕ ਹੈ ਠੀਕ ਹੈ
ਹੋਰ ਸਕੂਟੀ ਤੇ ਮੈਂ ਜਾਇਆ ਕੋਈ ਨਹੀਂ।
ਠੀਕ ਹੈ ਠੀਕ ਹੈ।
ਹੋਰ ਕੀ।
ਹੁਣ ਪ੍ਰੈਸ ਸੂਟ ਪ੍ਰੈਸ ਕਰਨੇ?
ਹਾਂ ਚਲੋ ਕਰ ਲਵਾਂ ਫਿਰ ਮੈਂ ਪ੍ਰੈਸ।
ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਲਓ ਜੀ, ਪਲਕ ਨੂੰ ਲੈ ਕੇ ਆਪਾਂ ਆ ਗਏ ਆ। ਦੇਖੋ ਕੀ ਕਰਦੀ ਪਈ ਅੱਜ।
ਇਹਦੀ ਫਰੈਂਡ ਨਹੀਂ ਆਈ ਅੱਜ ਦੀਕਸ਼ਾ।
ਫਰੈਂਡ ਦੀਕਸ਼ਾ ਆਈ ਨਹੀਂ ਹੈਗੀ ਤੇ ਉੱਥੇ ਬੋਰ ਹੋ ਗਈ ਆ।
ਹੋਰ ਉਹਦੇ ਬ੍ਰਦਰ ਦੀ ਮੈਰਿਜ ਆ ਤੇ ਉਹ ਹੈਗੀ ਆ
ਉਹਦੇ ਭਰਾ ਦਾ ਵਿਆਹ ਆ।
ਜਾਣਾ ਆਪਾਂ, ਜਾਣਾ ਆਪਾਂ
ਵੀਹ ਅਠਾਰਾਂ ਤਰੀਕ ਨੂੰ ਜਾਣਾ ਆ, ਕਾਰਡ ਆਇਆ ਆ, ਇਨਵੀਟੇਸ਼ਨ ਆਇਆ ਆ।
ਉਸ ਬਲੌਗ 'ਚ ਦਿਖਾਵਾਂਗੇ ਨਾਲ ਥੋੜਾ ਜਿਹਾ। ਚਲੋ ਹੁਣ ਤੁਸੀਂ ਕੀ ਕਰਨ?
ਮੈਂ ਕਿਹਾ ਬੋਰ ਹੋ ਗਏ, ਹੁਣ ਕੀ ਕਰ ਸਕਦੇ ਆ ਪੁੱਤ ਹਨਾ।
ਬੋਰ ਤਾਂ ਨਹੀਂ ਹੋਈ, ਬਾਣੀ ਸੀਗੀ। ਬੋਰ ਤਾਂ ਮੈਂ ਬਾਣੀ ਬੋਰ ਨਹੀਂ ਹੁੰਦੀ ਹੁੰਦੀ।
ਉਹ ਤਾਂ ਦੋ ਤਿੰਨ ਦਿਨ ਉਹਨੇ ਆਉਣਾ ਹੀ ਨਹੀਂ।
ਹੂੰ, ਬਾਣੀ ਬੋਰ ਨਹੀਂ ਹੁੰਦੀ ਹੁੰਦੀ।
ਸੀਗੀ ਬਾਣੀ।
ਦੋ ਚਾਰ ਦਿਨ। ਬਸ ਮੈਂ ਦੋ ਚਾਰ ਦਿਨ ਅਗਲੇ ਦੀ ਵੀ ਹੈਗੀ, ਮੋਹਰੇ ਦੋ ਛੁੱਟੀਆਂ ਆ ਜਾਣੀਆਂ ਆ।
ਚਲੋ ਆਹੋ, ਬਿਲਕੁਲ ਬਿਲਕੁਲ। ਚਲੋ ਹੁਣ
ਇੱਕ ਵੀਹ ਦੀ ਛੁੱਟੀ ਆ ਜਾਣੀ, ਇੱਕ ਅਠਾਰਾਂ ਦੀ ਆ ਜਾਣੀ ਆ।
ਹਾਂ, ਉਹ ਇੱਕ ਤਾਂ ਐਤਵਾਰ ਹੀ ਆ ਨਾ।
ਫਿਰ ਅੱਜ ਸੋਲਾਂ ਆ, ਸਤਾਰਾਂ, ਦੋ ਦੋ ਦਿਨ ਜਾਣਾ ਸਕੂਲੇ, ਦੋ ਛੁੱਟੀਆਂ ਆ ਜਾਣੀਆਂ।
ਸੈਟਰਡੇ ਨੂੰ ਛੁੱਟੀ ਆ, ਸੈਟਰਡੇ ਨੂੰ ਫੰਕਸ਼ਨ ਆ।
ਸੈਟਰਡੇ ਫੰਕਸ਼ਨ ਤਾਂ ਫੇਰ
ਸਾੜੀ ਅਰੇਂਜ ਕਰਨੀ ਪੈਣੀ।
ਸਾਡੇ ਕੋਲ ਨਹੀਂ ਹੋਣੀ, ਅਸੀਂ ਫੰਕਸ਼ਨ 'ਚ ਭਾਗ ਨਹੀਂ ਲੈਣਾ।
ਮੈਂ ਕਿਹੜਾ ਸਾੜੀ ਪਾਉਂਦੀ ਆ?
ਪਾਪਾ, ਐ ਵੀ ਨਾ ਬੋਲਿਆ ਕਰੋ ਯਾਰ।
ਅਸੀਂ ਫੰਕਸ਼ਨ 'ਚ ਭਾਗ ਕੇ, ਸਾਡੇ ਕੋਲ ਸਾੜੀ ਥੋੜੀ ਕਿੱਥੋਂ ਆਉਣੀ ਆ?
ਨਾਲੇ ਮੈਨੂੰ ਬੰਨਣੀ ਵੀ ਨਹੀਂ ਆਉਂਦੀ ਸਾੜੀ, ਮੈਨੂੰ ਕਿਹੜਾ ਬੰਨਣੀ ਆਉਂਦੀ ਆ?
ਆ ਤੇ ਹੁਣ ਤੁਸੀਂ ਛੱਡੋ ਇਹਨੂੰ ਗੱਲਾਂ ਨੂੰ, ਸਾੜੀ ਥੋੜੀਆਂ ਨੂੰ, ਉਹਦੀ ਲੱਗੇ ਪਕੌੜੇ ਬਣਾਉਣ।
ਕਿਹੜੀ ਪਕੌੜੇ ਆ?
ਗੋਭੀ ਵਾਲੇ।
ਗੋਭੀ ਵਾਲੇ ਵੀ ਆ। ਸੌਸ।
ਮੈਂ ਦੋ ਬਣਾਈ, ਦੋ ਦਿਨ ਨਹੀਂ ਬਣਾਈ, ਮੈਂ ਨਹੀਂ ਖਾਣੇ ਜ਼ਿਆਦਾ, ਮੈਂ ਦੋ ਦਿਨ ਖਾਣੇ।
ਕਿਉਂ, ਤੈਨੂੰ ਕੀ ਬਿਮਾਰੀ ਆ?
ਮੈਂ ਮੈਂ ਨਹੀਂ ਖਾਂਦੀ ਇੰਨਾ ਆਇਲੀ ਫੂਡ।
ਹੈ?
ਇੰਨਾ ਆਇਲੀ ਫੂਡ ਮੈਂ ਨਹੀਂ ਖਾਂਦੀ।
ਚਲੋ ਠੀਕ ਆ, ਚੇਤਾ ਰੱਖਿਓ। ਦੇਖੋ ਜੀ, ਬਲੌਗ ਜੇ ਨੇ ਕਹਿਤਾ ਮੈਂ ਆਇਲੀ ਫੂਡ ਨਹੀਂ ਖਾਂਦੀ, ਠੀਕ ਆ? ਆਇਲੀ ਫੂਡ ਮੈਂ ਨਹੀਂ ਖਾਂਦੀ।
ਚਲੋ ਠੀਕ ਆ।
ਹੁਣ ਪਤਾ ਲੱਗ ਗਿਆ, ਹੁਣ ਬਾਜ਼ਾਰੋਂ ਕਹੂਗੀ ਨਾ ਕੋਈ ਚੀਜ਼ ਲਿਆ ਕੇ ਦੋ, ਫੇਰ ਦੱਸਾਂਗੇ ਇਹਨੂੰ।
ਕਿਉਂ, ਬਾਜ਼ਾਰ ਚ ਕਿਹੜੀ ਆਇਲੀ ਹੁੰਦੀ ਆ?
ਉੱਥੇ ਬਾਜ਼ਾਰ ਵਾਲੀਆਂ ਸਾਰੀਆਂ ਹੁੰਦੀਆਂ ਆਇਲੀ।
ਆ ਦੇਖ ਲਓ ਜੀ ਇੱਥੇ, ਆ ਦੇਖੋ ਆ ਬੂਟਾਂ ਦਾ ਹਾਲ, ਕਿੱਥੇ ਗਰਾਊਂਡ ਗਏ ਸੀ?
ਦੋ ਗੇਮਸ ਪੀਰੀਅਡ ਸੀਗੇ ਅੱਜ, ਦੋ ਗੇਮਸ ਪੀਰੀਅਡ।
ਆ ਦੇਖ ਲਓ ਬੂਟਾਂ ਦੇ ਹਾਲ। ਹੁਣ ਕੱਲ ਨੂੰ ਦੂਜੇ ਬੂਟ ਦਾ ਪੱਕਾ ਲਵਾ ਕੇ ਲੈ ਕੇ ਆਇਆ, ਤੋੜ ਕੇ ਆਈ ਆ, ਧੋ ਕੇ ਦਊਂਗੀ ਬੂਟ ਇਹਨੂੰ। ਆ ਦੇਖ ਲਓ ਬੂਟਾਂ ਦੇ ਹਾਲ।
ਲਾ ਮੈਂ ਪੱਕਾ ਲਾ ਦੇ ਦੇ ਮੈਂ ਲਿਆ ਕੇ ਦੇਣਾ ਲਵਾ ਕੇ।
ਆ ਲੈ, ਇਹ ਗਰਾਊਂਡ ਗਏ ਸੀਗੇ?
ਦੋ ਪੀਰੀਅਡ ਸੀਗੇ।
ਆ ਮਿੱਟੀ ਮਿੱਟੀ ਆ ਪੀਲੀ ਪੀਲੀ, ਜਿੱਦਾਂ ਗਾਚਣੀ
ਮਿੱਟੀ ਆ।
ਮਿੱਟੀ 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 ਮਿੱਟੀ।
ਹੁੰਦੀ ਆ।
ਉਹ ਜਿਹੜੀ ਭੱਠਿਆਂ ਤੇ ਨੀ ਮਿੱਟੀ ਦੀ ਲਾਲ ਲਾਲ ਉਦਾਂ ਦੀ ਲੱਗਣ ਡਈ ਆ ਨਾ।
ਹਾਂ, ਨਹੀਂ ਲਾਲ ਨਹੀਂ ਪੁੱਤ, ਪੀਲੀ ਆ।
ਉਦਾਂ ਦੀ ਲੱਗਣ ਡਈ ਲਾਲ।
ਧੋ ਪੈਰ ਫੇ
ਲਓ ਜੀ, ਇੱਧਰ ਹੁਣ ਲੱਗੇ ਆ ਜੀ ਬਣਨ ਪਕੌੜੇ। ਮੇਰੇ ਖਿਆਲ 'ਚ ਤਿਆਰੀ ਸਾਰੀ ਰਸੋਈ 'ਚ ਹੋ ਚੁੱਕੀ ਆ। ਆ ਲਓ ਜੀ, ਇੱਧਰ ਗੋਭੀ ਵੀ ਰੈਡੀ ਆ,
ਤੇ ਤੇਰੀ ਕਾਲੀ ਜੁੱਤੀ ਵੀ ਸਾਫ਼ ਕਰ ਲੂੰ ਮੈਂ।
ਬੇਸਣ ਵੀ ਘੋਲ ਕੇ ਰੱਖਿਆ ਹੋਇਆ ਆ।
ਹੋਰ ਕੀ, ਇਹ ਤਾਂ ਘਿਓ ਗਰਮ ਕੀਤਾ ਸੀਗਾ।
ਆਹ ਤਾਂ ਘਿਓ ਬਣਾਇਆ ਸੀਗਾ ਤੇ ਬ੍ਰੈਡ।
ਬ੍ਰੈਡ ਬਾਹਰ ਪਈ ਆ, ਫ੍ਰਿਜ ਵਿੱਚ ਵੀ ਪਿਆ ਆ ਬ੍ਰੈਡ ਇੱਕ
ਓਕੇ, ਬ੍ਰੈਡ ਤੂੰ ਕਹਿੰਦੀ ਤੀਹ ਵਾਲੀ ਲੈ, ਤੀਹ ਵਾਲੀ ਨਹੀਂ ਮਿਲੀ, ਚਾਲੀ ਵਾਲੀ ਆ।
ਹਾਂ, ਕਿਹੜੀ? ਆਲੂ ਡੰਡਲ।
ਟੰਡਲ ਪਾ ਕੇ ਤੇ ਕੋਲੀ 'ਚ ਮੈਂ ਖਾਣਾ, ਕੋਲੀ 'ਚ ਟੰਡਲ ਪਾ ਦੇ ਮੈਂ ਖਾਣਾ। ਚਲੋ ਤੁਸੀਂ ਬਣਾਓ ਫਿਰ ਪਕੌੜੇ, ਫਿਰ ਦਿਖਾਉਂਦੇ ਆ।
ਹੋਰ
ਆਹ ਪਈ ਆ ਜੀ ਬ੍ਰੈਡ, ਬ੍ਰੈਡ ਫੜਾਈਏ ਅੰਦਰ ਹੁਣ ਆਪਾਂ। ਹਾਂਜੀ, ਕਿੱਦਾਂ ਜੀ, ਕਰ ਲਈ ਤਿਆਰੀ? ਲਓ ਜੀ, ਇੱਧਰ ਹੋ ਗਈ ਤਿਆਰੀ ਪਕੌੜਿਆਂ ਦੀ, ਬ੍ਰੈਡ ਬਰੂਡ ਕੱਟ ਲਈ। ਚਲੋ ਬਣਾਓ ਫਿਰ, ਇਕੱਠੇ ਬਣਾ ਲਈ ਯਾਰ, ਇਕੱਠੇ ਖਾਵਾਂ, ਗਰਮ ਗਰਮ ਨਹੀਂ ਖਾਣੇ ਹੈਗੇ। ਹੈਂ, ਫਿਰ ਉਹ ਇਕੱਠੇ ਬ- ਅਹ ਲੈ ਆਈ ਅੰਦਰ, ਇਕੱਠੇ ਖਾਵਾਂਗੇ।
ਐਤਕੀ ਨਾ ਬੇਸਣ ਜਿਹੜਾ ਲਿਆਂਦਾ ਨਾ, ਪਤਾ ਨਹੀਂ ਵਿੱਚ ਦਾਣਾ ਦਾਣਾ ਜਿਹਾ ਆਇਆ ਜਿਹਦਾ, ਉਹ ਨਹੀਂ ਹੈਗਾ।
ਪਰ ਆਪਾਂ ਲਿਆਂਦਾ ਤਾਂ ਉਹੀ ਕੰਪਨੀ ਦਾ ਨਾ ਜਿਹੜਾ ਲਿਆਈਦਾ ਹਮੇਸ਼ਾ ਹੀ।
ਉਹੀ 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 ਜਿਹੜਾ ਲਿਆਈ।
ਹਾਂ, ਚਲੋ ਬਣਾ ਲਓ ਫਿਰ। ਲਓ ਜੀ, ਇੱਧਰ ਸ਼ੁਰੂ ਹੋ ਗਿਆ ਕੰਮ ਜੀ।
ਮੈਂ ਤੇ ਤੇਲ ਖੁੱਲਾ ਹੀ ਪਾਇਆ ਸੀਗਾ, ਪਰ ਥੋੜੇ ਜਿਹੇ ਤੇਲ ਦੇ ਵਿੱਚ ਵਧੀਆ ਨਹੀਂ, ਮਤਲਬ ਟਾਈਮ ਬਹੁਤ ਲੱਗਦਾ ਆ।
ਵਧੀਆ ਗੱਲ ਆ। ਇਹ ਥੋੜੇ ਤੇਲ 'ਚ ਟਾਈਮ ਜ਼ਿਆਦਾ ਲੱਗਦਾ ਨਾ, ਖੁੱਲੇ ਤੇਲ 'ਚ।
ਮੈਂ ਕਿਹਾ ਬਾਕੀ ਯੂਜ਼ ਕਰ ਲਾਂਗੇ, ਪਹਿਲੀ ਵਾਰੀ ਫਰਾਈ ਕਰਕੇ ਤੇਲ ਦੇ ਵਿੱਚ।
ਇੱਕ ਵਾਰੀ ਫਰਾਈ ਕਰਕੇ ਬਾਕੀ ਤੜਕੇ ਨੂੰ।
ਮੈਂ ਇੱਦਾਂ ਕਰਦੀ ਹੁੰਦੀ, ਮੈਂ ਬਾਰ-ਬਾਰ ਨਹੀਂ ਫਰਾਈ ਕਰਦੀ।
ਦੂਜੀ ਦੂਜੀ ਵਾਰੀ ਫਰਾਈ ਕਰਨਾ ਨਹੀਂ ਆਪਾਂ ਇਹ 'ਚ।
ਇਹਨੂੰ ਏਦਾਂ ਅਲੱਗ ਰੱਖ ਲੈਣਾ, ਇਹਦਾ ਤੜਕਾ ਲਾ ਲੈਣਾ ਆ ਬਸ।
ਹੋਰ ਹੋਰ।
ਕੋਈ ਕਹਿੰਦਾ ਅਸੀਂ ਰਿਫਾਈਂਡ ਨਹੀਂ ਵਰਤਦੇ, ਭਰਾਵੋ ਅਸੀਂ ਤਾਂ ਵਰਤਦੇ ਆ।
ਅਸੀਂ ਤਾਂ ਵਰਤੀਦਾ ਭਾਈ।
ਹੁਣ ਇੰਨਾ ਸਰੋਂ ਦਾ ਤੇਲ ਕਿੱਦਾਂ ਖਰੀਦ ਲਿਆ ਕੋਈ ਕਿੱਥੋਂ?
ਆਹ ਹਾਂਜੀ, ਹੋ ਗਈ ਤਿਆਰੀ?
ਓਏ
ਮੈਂ ਕਿਹਾ ਦੇਖ ਕੇ ਆਵਾਂ ਕਿੰਨੇ ਕੁ ਲੱਗੇ।
ਬਸ ਬਣਾ ਲੈ।
ਓਏ ਹੋਏ ਹੋਏ, ਕਿੰਨੀ ਵਧੀਆ ਫੋਟੋ।
ਚਲੋ ਚਲ ਆ ਜਾਓ।
ਕੰਪਲੀਟ ਹੋ ਗਏ?
ਹੋਰ ਬੰਦ ਕਰ ਦੋ।
ਚਲੋ।
ਬਰਾਂਡੇ ਦਾ ਪੱਖਾ ਬੰਦ ਕਰ ਦੋ। ਮੈਂ ਕਰਦੀ।
ਹੂੰ।
ਹਾਏ, ਗੈਸ ਬੰਦ ਆ।
ਆ ਕੀ ਆ?
ਇਹ ਸੌਸ ਇੱਕ ਵਾਰੀ ਉਹਦੇ ਨਾਲ ਮਿਲੀ ਸਮੋਸਿਆਂ ਨਾਲ ਆਪਾਂ ਨੂੰ।
ਹੂੰ ਹੂੰ
ਉਹ ਵਾਲੀ ਇਹ ਵਿਛਾਈ ਲੋ ਕੱਪੜੇ ਨਾ ਨਾ ਸੁੱਕ
ਨਹੀਂ, ਵਿਛਾ ਲਓ, ਵਿਛਾ ਲਓ। ਪਤਾ ਕੀ ਗੱਲ ਆ, ਸੌਸ ਸੂਸ ਡੁੱਲ ਜਾਂਦੀ ਆ ਚਾਦਰ ਤੇ, ਚਾਦਰ ਨਵੀਂ ਆ ਨਾ।
ਨਵੀਂ, ਹੋਰ ਕੀ।
ਹਾਂ।
ਆ ਦੋ ਨਵੀਆਂ ਚਾਦਰਾਂ ਲਿਆਈ ਸੀ, ਇੱਕ ਆਹ ਲੈ ਕੇ ਆਈ ਮੰਮੀ ਲਈ ਲੈ ਕੇ ਆਈ ਸੀ, ਇੱਕ ਮੈਂ ਆਪ- ਆਪਣੇ ਕਮਰੇ 'ਚ ਉੱਧਰ ਵਿਛਾਈ, ਅੱਜ ਉੱਧਰ ਨਵੀਂ ਵਿਛਾਈ ਆ।
ਤੇ ਇੱਕ ਉਧਰ ਆਪਣੇ ਕਮਰੇ 'ਚ ਵਿਛਾਈ ਆ। ਹੂੰ ਲਓ ਜੀ, ਇੱਧਰ ਸਾਡੀ ਆ ਗਈ ਹੈ ਜੀ ਚਾਹ, ਨਾਲ ਆ ਗਿਆ ਪਕੌੜੇ।
ਲਿਆ ਥਾਲੀਆਂ ਨਹੀਂ ਲਿਆਂਦੀਆਂ? ਲਿਆਓ ਫਿਰ।
ਚਲੋ ਲੈ ਆਓ ਫਿਰ, ਆਜੋ, ਪਾਉਂਦੇ ਆ ਤੇ ਖਾਂਦੇ ਆ ਜੀ, ਫਿਰ ਦਿਖਾਉਂਦੇ ਆ ਜੀ। ਇੱਧਰ ਆ ਗਏ ਪਕੌੜੇ, ਨਾਲ ਆ ਗਈ ਚਟਣੀ ਤੇ ਨਾਲ ਚਾਹ। ਹਾਂਜੀ।
ਕਹਿੰਦਾ ਕੀ ਬਣਾਉਣ ਲੱਗੇ ਮੰਮਾ? ਮੈਂ ਕਿਹਾ ਪਕੌੜੇ।
ਹਰਮਨ, ਅੱਛਾ।
ਹੁਣ ਕਹਿੰਦਾ ਮੈਂ ਜੂਨ ਚ ਆਊਂਗਾ।
ਹਾਂ।
ਕਹਿੰਦਾ, ਮੈਂ ਕਿਹਾ ਰੋਟੀ ਰੂਟੀ ਖਾ ਲਈ? ਕਹਿੰਦਾ ਨਹੀਂ, ਹਲੇ ਨਹੀਂ ਖਾਧੀ, ਚਾਹ ਪੀਤੀ ਬਸ, ਖਾਣੀ ਆ। ਮੈਂ ਕਿਹਾ ਤੂੰ ਤਾਂ ਘਰੇ ਨਹੀਂ ਰਹਿੰਦਾ। ਮੈਂ ਕਿਹਾ, ਕਹਿੰਦਾ ਐਤਕੀ ਆਉਂਗਾ ਨਾ, ਮੈਂ ਘਰੇ ਰਹੂੰਗਾ। ਮੈਂ ਕਿਹਾ ਜੇ ਐਤਕੀ ਬਾਹਰ ਨਿਕਲਿਆ ਨਾ, ਮੈਂ ਕਿਹਾ ਫੇਰ
ਅ, ਤੇਰਾ ਹਰ ਵਾਰੀ ਤੂੰ ਇੱਦਾਂ ਹੀ ਕਹਿੰਦਾ, ਤੂੰ ਕਹਿ ਮੁੜ ਕੇ ਯਾਰਾਂ ਦੋਸਤਾਂ ਨਾਲ ਘੁੰਮਣ ਬਾਹਰ ਖਾਣ ਪੀਣ, ਮੁੜ ਕੇ ਕਹਿੰਦਾ ਘਰ ਦਾ ਖਾਣ ਨੂੰ ਮੈਨੂੰ ਮਿਲਿਆ ਨਹੀਂ।
ਮੈਂ ਕਹਿ ਦੇਣਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਤੂੰ ਘਰ ਰਵੇ ਤਾਂ ਹੀ ਤੂੰ ਕਵੇ ਵੀ ਮੰਮੀ ਆਹ ਚੀਜ਼ ਬਣਾ ਦੋ।
ਆਹੋ, ਤਾਂ ਹੀ ਖਾਵੇਂ ਤੂੰ।
ਮਟਰ ਪਨੀਰ ਬਣਾਇਆ, ਮੂੰਹ ਹੀ ਨਹੀਂ ਲਾਇਆ ਸੀ ਉਹਨੇ, ਘਰੇ ਹੀ ਨਹੀਂ ਹੈਗਾ ਸੀਗਾ।
ਮੂੰਹ ਹੀ ਨੀ ਲਾਇਆ, ਖਾਧਾ ਹੀ ਨਹੀਂ ਹੈਗਾ। ਲਓ ਜੀ, ਇੱਧਰ ਵੀ ਸ਼ੁਰੂ ਹੋ ਗਏ ਆ ਜੀ ਤੇ ਇੱਧਰ ਵੀ ਸ਼ੁਰੂ ਹੋ ਗਏ ਆ ਤੇ ਉੱਧਰ ਵੀ ਸ਼ੁਰੂ ਹੋ ਗਏ ਆ ਤੇ ਪਲਕ ਨੇ ਵੀ ਖਾ ਲਏ ਆ। ਮੈਂ ਵੀਡੀਓ ਬਣਾਉਣ ਡਿਆ ਤੇ ਮੈਂ ਵੀ ਹੁਣ ਛੱਡ ਕੇ ਤੇ ਪਹਿਲਾਂ ਖਾ ਲਈਏ, ਫਿਰ ਉਸ ਤੋਂ ਬਾਅਦ ਮਿਲਦੇ ਆ ਜੀ।
ਹੂੰ, ਖਾ ਲੈ।
ਬਣੇ ਰਹੀਓ ਸਾਡੇ ਬਲੌਗ ਨਾਲ।
ਪਹਿਲਾਂ ਕਹਿੰਦੀ ਸਵਾਦ ਲੱਗਿਆ ਮੈਨੂੰ।
ਇਹ ਸਵਾਦ ਆ, ਮੈਂ ਵੀ ਖਾਧਾ ਇੱਕ, ਸਵਾਦ ਆ। ਪੌਣੇ ਚਾਰ ਹੋ ਗਏ ਤੇ ਆਪਾਂ ਖਾ ਪੀ ਕੇ ਹੋ ਗਏ ਸਭ ਕੁਝ ਵਿਹਲੇ। ਬਹੁਤ ਸਵਾਦ ਲੱਗੇ ਪਕੌੜੇ ਤੇ ਹੁਣ ਆਪਾਂ ਚੱਲੇ ਆ ਬਾਜ਼ਾਰ।
ਆਲੂ ਲੈ ਕੇ ਆਣੇ ਆ ਆਦੇ ਹੋਏ, ਆਲੂ ਲੈ ਕੇ ਆਣੇ ਥੋੜੇ।
ਬਾਜ਼ਾਰ ਚੱਲੇ ਆ, ਥੋੜਾ ਜਿਹਾ ਸਮਾਨ ਲਿਆਉਣ ਵਾਲਾ ਆ, ਲੈਸਾਂ ਲੂਸਾਂ ਤੇ ਔਰ ਫਿਰ ਸ਼ਾਮ ਦਾ ਕੀ ਹੈਗਾ ਆ?
ਸ਼ਾਮ ਨੂੰ ਹਾਂ ਪਿਆਜ਼ ਵੀ ਲਿਆਣੇ। ਸ਼ਾਮ ਨੂੰ ਪਤਾ ਕੀ ਹੈ, ਮੂੰਗੀ ਮਸਰਾਂ ਦਾਲ ਪਈ ਆ ਕੱਲ੍ਹ ਦੀ ਤੇ ਚਟਨੀ ਪਈ ਆ ਤੇ ਸ਼ਿਮਲਾ ਮਿਰਚ ਸਬਜ਼ੀ ਆ। ਪੱਲੂ ਕਹਿੰਦੀ ਤੁਸੀਂ ਮੈਨੂੰ ਨਾ ਜੀਰੇ ਵਾਲੇ ਆਲੂ ਸਵੇਰੇ ਪਾ ਦਈਓ, ਮੈਂ ਰਾਤੀ ਤੜਕ ਦੇਣੇ ਆ, ਇਹਨੇ ਖਾਣੇ ਉਹ ਖਾ ਲਊਗੀ। ਕੱਲ ਪਹਿਲਾਂ ਬਣਾਵਾਂਗੇ ਸਬਜ਼ੀ, ਫੇਰ ਪਤਾ ਕੀ ਜੇ ਹੁਣ ਬਣਾ ਲਈ ਫੇਰ ਮੁੜ ਕੇ ਕਿਸੇ ਨੇ ਨਹੀਂ ਖਾਣੀ।
ਹਾਂ, ਫਿਰ ਮੁੱਕਣੀ ਨਹੀਂ। ਚਲੋ ਠੀਕ ਹੈ ਜੀ।
ਦਾਲ ਦਾਲ ਨੂੰ ਤੜਕਾ ਲਾ ਲਵਾਂਗੇ।
ਹੋਰ ਹੋਰ ਮੈਂ ਆਏ ਫਿਰ ਅਸੀਂ ਹੈਂ ਬਾਜ਼ਾਰ ਸਮਾਨ ਲੈ ਆਈਏ, ਫਿਰ ਮੈਂ ਵੀ ਜਾਣਾ ਮੁੜ ਕੇ ਦੁਕਾਨ ਤੇ ਆਪਣੀ।
ਲਓ ਜੀ, ਇੱਧਰ ਟਾਈਮ ਪੌਣੇ ਸੱਤ ਹੋ ਗਏ ਤੇ ਇੱਧਰ ਲੱਗੇ ਚਾਹ ਪੀਣ ਤੇ ਪੱਲੂ ਹੱਲੇ ਤੱਕ ਨਹੀਂ ਆਈ ਹੈਗੀ।
ਹੋਰ
ਪੱਲੂ ਦੀ ਪੱਲੂ ਦੀ ਹੋ ਰਹੀ ਆ ਵੇਟ।
ਕੋਈ ਗੱਲ ਨਹੀਂ, ਆ ਜਾਊਗਾ ਬੱਲੂ ਵੀ।
ਦਾਦੀ ਨੇ ਚਾਹ ਪੀ ਲਈ ਆ, ਅਸੀਂ ਪੀ ਲਓ ਚਾਹ ਬੀਬੀ।
ਮੈਂ ਜੀ ਮਾੜੀ ਜਿਹੀ ਤਹਿ ਲਾ ਦਿਓ ਹਨਾ।
ਜਰਾ ਦੇਖੋ, ਮੈਂ ਦੇਖਾਂ ਪੱਲੂ ਨੂੰ। ਆਹ ਕਿੱਦਾਂ ਲੁੱਟਿਆ ਹੈ। ਪੁਜਰੂ ਓਏ ਪੁਜਰੂ, ਅੱਟਵੇ ਪੁਜਰੂ। ਪੱਲੂ ਨੂੰ ਹਲੇ ਛੁੱਟੀ ਨਹੀਂ ਹੋਈ ਹੈਗੀ। ਹਾਂ, ਇੱਧਰ ਪੁਜਰੂ ਚੈੱਕ ਕਰੋ। ਪੁਜਰੂ ਓਏ ਪੁਜਰੂ। ਲੋ ਜੀ, ਇੱਧਰ ਛੁੱਟੀ ਹੋ ਗਈ। ਆਏ ਆਏ ਏ, ਸਾਡੇ ਕਾਕੇ ਨੂੰ ਛੁੱਟੀ ਹੋ ਗਈ।
ਕਦੋਂ ਦੀ ਤੇਰੀ ਵੇਟ ਕਰਦੇ ਆ, ਠੀਕ ਹੈ, ਪੱਲੂ ਨਹੀਂ ਆਈ ਹਲੇ। ਚੱਲ।
ਜੀ ਲਓ ਜੀ, ਆਪਾਂ ਆਏ ਅੱਜ ਮੋਟੀ ਦਾ BIRTHDAY GIFT ਲੈਣ, ਹਨਾ?
ਆਹੋ।
ਜਿਹੜਾ ਤੇਰਾ BIRTHDAY GIFT ਹਰਮਨ ਦੇ ਗਿਆ ਜੀ ਪੈਸੇ।
ਹਾਂ, ਆ ਇੱਕ ਮਿੰਟ, ਪੈਰ ਤਿਲਕਦਾ ਆ।
ਤੇ ਚਲੋ ਦੇਖੋ ਜੀ,
ਚਲ
ਕਰੋ ਪਸੰਦ।
ਮੈਂ ਕਿਹਾ ਸਾਰੇ ਸ਼ਰਾਰਾ ਅਹ, ਉਹਦੇ ਵਾਲਾ ਕੋਈ ਨਹੀਂ ਆ।
ਕੋਈ ਨਾ, ਸ਼ਰਾਰਾ ਸਹੀ ਹੈ, ਲੈ ਲੈਣਾ
ਇਹ ਹੋਰ ਹਿਸਾਬ ਦਾ ਆ, ਉਹ ਹੋਰ ਹਿਸਾਬ।
ਚੱਲੂ ਚੱਲੂ ਇਹ ਵਾਲੇ।
ਸ਼ਰਾਰਾ ਲੈ ਲੈਣਾ। ਉਹ ਯਾਰ ਆ ਵਧੀਆ ਸੀ।
ਇਹੀ ਪਸੰਦ ਕੀਤਾ ਸੀ ਅਸੀਂ ਵੀ,
ਆ ਬਹੁਤ ਸੋਹਣਾ ਹੈ ਆ ਮੰਮੀ ਬਹੁਤ
ਇਹੀ ਪਸੰਦ ਕੀਤਾ ਸੀ ਅਸੀਂ ਵੀ,
ਅੱਜ ਦਾ ਵੀ ਆਈ ਸਾਡਾ
ਅਸੀਂ ਵੀ ਇਹੀ ਪਸੰਦ ਕਰਕੇ ਗਏ ਸੀਗੇ।
ਹੋਰ ਵੀ ਦਿਖਾਉਂਦੇ ਤੁਹਾਨੂੰ।
ਲਓ ਜੀ,
ਉਹ ਆ ਵੀ ਸੋਹਣਾ ਆ।
ਆ ਮੈਨੂੰ ਆ ਵੀ ਅੰਗੂਰੀ ਰੰਗ ਸੋਹਣਾ ਆ,
ਹਾਂ ਆ ਵੀ ਵਧੀਆ,
ਉਹ ਆ ਸੋਹਣਾ ਆ।
ਮੈਨੂੰ ਜ਼ਿਆਦਾ ਸੋਹਣਾ ਲੱਗਾ ਸੀਗਾ।
ਆ ਜ਼ਿਆਦਾ ਸੋਹਣਾ ਆ।
ਇਹ ਵੀ ਸੋਹਣਾ ਆ।
ਪਰ ਪਤਾ ਕੀ ਗੱਲ, ਇੱਕ ਕਾਰਨ ਹੋਰ ਆ ਪੁੱਤ, ਆਹ ਦੇਖ, ਇਹਦੇ ਆਹ ਸਤਾਰੇ ਚੁੱਭਣੇ ਤੇਰੇ, ਆ ਦੇਖ।
ਆ ਇਹ ਚੁੱਭਣੇ ਆ।
ਨਹੀਂ ਨਹੀਂ ਨਹੀਂ,
ਇਹ ਉੱਪਰ ਦੇ ਨਾ ਮੈਂ ਨਾ ਅੰਦਰ ਲਾਈਨਿੰਗ ਲੱਗੀ ਹੈਗੀ, ਦੇਖੋ ਤੁਸੀਂ।
ਪਤਾ ਕੀ ਗੱਲ, ਜਦੋਂ ਏਦਾਂ ਕਰਨੀ ਨਾ ਇਹਨੇ ਚੋ ਇਹਦੇ, ਹਾਂ, ਉਦੋਂ ਚੁੱਭਣੇ ਆ।
ਨਹੀਂ ਨਹੀਂ ਨਹੀਂ, ਜਦੋਂ ਇਦਾਂ ਹੱਥ ਲਾਉਂਦੇ ਨਾ ਉੱਪਰ, ਇਹ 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 ਚੁੱਭਦੇ ਆ।
ਦੇਖ, ਇਹਦੀ ਹੈਗੀ ਆ, ਇਹਦੀ ਹੈਗੀ ਇਹ ਤੇਰੇ, ਆ ਦੇਖ, ਆ ਦੇਖ, ਆ ਦੇਖ, ਆ ਦੇਖ, ਆ ਲੈ।
ਆ ਦੇਖ, ਹੱਥ ਲਾ ਕੇ ਦੇਖ। ਆ ਆ ਸਹੀ ਆ।
ਇੱਥੇ ਨਹੀਂ ਚੁੱਭਦਾ ਕੁਛ।
ਨਹੀਂ ਨਹੀਂ, ਇਹ ਬਹੁਤ ਵਧੀਆ ਆ।
ਇਹ ਉਹ ਉਹ ਸ਼ੀਸ਼ਾ ਆ ਤੇ ਇਹ ਹੈਗਾ ਆ।
ਪਰ ਯਾਰ ਉਹ ਕਲਰ ਬਹੁਤ ਸੋਹਣਾ ਆ।
ਨਹੀਂ,
ਕਲਰ ਤਾਂ ਸੋਹਣਾ ਆ, ਪਰ ਆਹ ਦੇਖ ਨਾ, ਕਲਰ ਆ ਵੀ ਬਹੁਤ ਵਧੀਆ ਪੱਲੂ, ਨਾਲੇ ਯਾਰ ਗਰਮੀਆਂ 'ਚ ਲਾਈਟ ਕਲਰ ਹੀ ਚੱਲਦਾ ਜ਼ਿਆਦਾ।
ਆ ਯਾਰ ਮੈਂ ਉਹ ਦੇਖ ਲੈਣਾ ਕੋਈ।
ਦੇਖ ਲਓ, ਦੇਖ ਲਓ, ਹੋਰ ਦੇਖ ਲਓ।
ਇੱਕ ਲੈਣ ਦੋ, ਆ ਵੀ ਸੋਹਣਾ ਹੈ, ਪਰ ਇਹ ਬਹੁਤ ਲਾਈਟ ਹੋਇਆ ਨਾ।
ਦਿਖਾ ਦੇ ਬੇਟਾ। ਹੂੰ, ਆਹ ਦੇਖ ਲਾ, ਆਹ ਦਿਖਾ ਦੇ। ਪਰ ਇਹ ਇਹ ਥੋੜਾ ਹੋਰ ਹਿਸਾਬ ਦਾ ਆ।
ਨਾ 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 ਨਾ, ਆ ਆ ਵੀ ਆ ਵਾਲਾ ਵੀ ਬਹੁਤ।
ਚਲੋ ਕਰੋ ਪਸੰਦ, ਫਿਰ ਦਿਖਾਉਂਦੇ ਆ ਕਿਹੜਾ ਪਸੰਦ ਆਉਂਦਾ ਜੀ।
ਉਹ ਸ਼ੀਸ਼ੇ ਆ ਪੱਲੂ ਮੇਰੀ
ਪਲਕ ਦਾ ਤਾਂ ਸਾਨੂੰ ਪਸੰਦ ਨਹੀਂ ਆਇਆ ਹੈ। ਪਲਕ, ਤੇਰਾ ਤਾਂ ਕੋਈ ਪਸੰਦ ਨਹੀਂ ਆਇਆ, ਮੰਮੀ ਦੀ ਲੈਟਰੀ ਲੱਗ ਗਈ ਹੈ।
ਮੇਰੀ ਲੋਟ ਲੱਗ
ਦੇਖੋ ਜੀ, ਪਲਕ ਵਾਸਤੇ ਤਾਂ ਲਿਆ ਨਹੀਂ, ਤੇਰੀ ਮੰਮੀ ਵਾਸਤੇ ਸੂਟ ਲੈ ਲਿਆ ਹੁਣ ਆਪਾਂ।
ਆ ਦੇਖ।
ਤੇ ਚਲੋ ਚੱਲਦੇ ਆ ਘਰੇ, ਹੁਣ ਤੇਰਾ ਦੇਖਦੇ ਆ ਬਾਅਦ ਚੋਂ ਫਿਰ, ਹਜੇ ਕੱਲ ਦਾ ਦਿਨ ਹੈਗਾ ਇੱਕ ਤੇਰੇ ਕੋਲ। ਚਲੋ ਚਲੀਏ।
ਹੋਰ ਚਲੋ। ਨਹੀਂ ਲਿਆ ਹੈਗਾ।
ਇਹਦੇ ਨਾਪ ਦਾ ਕੋਈ ਸੂਟ ਨਹੀਂ ਮਿਲਿਆ ਜੀ।
ਦੇਖੋ ਜੀ, ਅਠੱਤੀ ਜਿਹੜਾ ਆਂਦਾ ਆ, ਕੋਈ ਛੋਟੇ ਆ ਜਾਂ ਕੰਪਨੀਆਂ ਦਾ ਫਰਕ ਪੈ ਜਾਂਦਾ ਆ ਕੋਈ।
ਤੇ ਆਪਣੇ ਵਾਸਤੇ ਲੈ ਆਈ ਸੂਟ ਇਹ।
ਅਠੱਤੀ ਮੇਰੇ ਲਈ ਖੁੱਲਾ ਆ।
ਇਹ ਮਾਂ ਆਪਣੇ ਵਾਸਤੇ ਸੂਟ ਲੈ ਆਈ ਇੱਕ ਇਹ, ਦੇਖੋ ਇਹਨੂੰ ਪਸੰਦ ਆ ਗਿਆ, ਮੈਂ ਕਿਹਾ ਲੈ ਲਾ।
ਮੈਂ ਕਿਹਾ ਸੀ, ਮੈਂ ਕਿਹਾ ਨਹੀਂ ਮੈਂ ਲੈਣਾ ਨਹੀਂ।
ਇਹ ਮੰਨਦੀ ਨਹੀਂ ਸੀ ਉਦਾਂ।
ਮੇਰੇ ਅੱਜ ਅੰਦਰ ਜਾਣਾ ਕਿਉਂ ਸੂਟ ਲੈਣ।
ਦੇਖੋ ਸੂਟ ਕਿਦਾਂ ਦਾ ਆ,
ਖੋਲ ਕੇ ਦੇਖ ਲਓ, ਕੱਪੜਾ ਦੇਖੋ ਕਿੰਨਾ ਸੋਹਣਾ। ਦੋ ਹੀ ਪਏ ਸੀ ਉਹਦੇ ਕੋਲ ਇਹਦੇ ਨਾਲ ਦੇ ਪੀਸ। ਦੇਖੋ
ਦੇਖੋ।
ਕੱਪੜਾ ਦੇਖੋ। ਆ ਦੁਪੱਟਾ, ਦੁਪੱਟਾ ਵੀ ਏਦਾਂ ਹੀ ਆ, ਜਿਹਦਾ ਕੱਪੜਾ ਹੈ ਏਦਾਂ ਹੀ ਦੁਪੱਟਾ ਆ।
ਮੈਂ ਕਿਹਾ ਤੈਨੂੰ ਪਸੰਦ ਆ ਤੂੰ ਲੈ ਲਾ।
ਮੰਮੀ, ਕਿੰਨੇ ਦਾ ਹੋਊਗਾ ਫਿਰ ਵੀ?
ਆਈਡੀਆ
ਆਈਡੀਆ ਤਾਂ ਦੱਸੋ ਹੈ। ਓ
ਉਹ ਬਹੁਤ ਘੱਟ ਦੱਸਿਆ ਮਤਾ ਤੁਸੀਂ ਤਾਂ।
ਅਠਾਰਾਂ, ਮੰਮੀ ਕਹਿੰਦੇ ਬਾਰਾਂ ਸੌ, ਅਠਾਰਾਂ ਸੌ ਦਾ ਰੋ ਪਿੱਟ ਕੇ ਸਾਢੇ ਸੋਲਾਂ ਸੌ ਮਸਾਂ ਹੀ ਦਿੱਤਾ।
ਬਾਰਾਂ ਸੌ, ਅਠਾਰਾਂ ਸੌ ਦਾ ਸੂਟ, ਸਾਢੇ ਸੋਲਾਂ ਸੌ ਰੁਪਏ ਦਿੱਤਾ,
ਮੈਂ ਪੰਦਰਾਂ ਸੌ ਦਿੰਦੀ ਸੀ, ਕਹਿੰਦਾ ਨਹੀਂ।
ਮੰਨਿਆ ਨਹੀਂ ਪੰਦਰਾਂ ਸੌ ਚ।
ਕੱਪੜਾ ਦੇਖੋ,
ਕਿਹਦੇ ਕੋਲ ਲਿਆਂਦੇ?
ਬਾਈ ਸਾੜੀ ਲਈ।
ਸੋਹਣਾ ਵਾ ਕੱਪੜਾ, ਕੱਪੜਾ ਦੇਖੋ ਇਹਦੇ ਨਾਲ ਹੈ।
ਕੱਪੜਾ ਬਹੁਤ ਸੋਹਣਾ ਆ। ਤੇ ਚਲੋ
ਨਹੀਂ, ਉਹ ਜਿੱਦਾਂ ਮਲਾਈ ਜਿਹੀ ਨਹੀਂ ਹੁੰਦੀ ਕੱਪੜਾ, ਇਦਾਂ ਦਾ ਆ। ਦੁਪੱਟਾ ਵੀ ਇਦਾਂ ਦਾ ਹੀ ਹੈ, ਚੁੰਨੀ ਦਾ ਸੂਟ ਵਰਗਾ। ਅਠਾਰਾਂ ਸੌ ਕਹਿੰਦਾ ਸੀਗਾ, ਮਸੇ ਕਿਤੇ ਮੈਂ ਪੰਦਰਾਂ ਸੌ ਕਹਿੰਦੀ ਸੀ, ਮੰਨਿਆ ਹੀ ਨਹੀਂ ਨਾ ਉਹਨੇ। ਸੋਲਾਂ ਸੌ ਦੇ ਉੱਪਰ ਪੰਜਾਹ ਰੁਪਏ ਵੀ ਨਹੀਂ ਛੱਡੇ।
ਪੰਜਾਹ ਰੁਪਏ ਵੀ ਨਹੀਂ ਛੱਡੇ, ਪੰਜਾਹ ਰੁਪਏ ਵੀ ਨਾਲ ਲਏ ਆ।
ਮੈਂ ਕਿਹਾ ਨਹੀਂ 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 ਕਹਿੰਦਾ। ਤੁਸੀਂ ਇਹ ਦੇਖ ਲਓ, ਦੁਪੱਟਾ ਦੇਖੋ,
ਚਲੋ ਠੀਕ ਹੈ ਜੀ, ਮਿਲਦੇ ਆ ਜੀ ਫਿਰ, ਕਰਦੇ ਬਲੌਗ the and ਬਾਅਦ ਵਿੱਚ ਹੁਣ।
ਸੋਹਣਾ ਹੈ ਨਾ?
ਤੇ ਚਲੋ ਜੀ, ਸੂਟਾਂ ਸਾਟਾਂ ਦਾ ਕੰਮ ਹੋ ਗਿਆ। ਹੁਣ ਕੱਲ ਨੂੰ ਦੇਖਦੇ ਆ, ਮਾਰਦੇ ਆ ਜਲੰਧਰ ਗੇੜਾ। ਜੇ ਪਲਕ ਲਈ ਉੱਥੋਂ ਮਿਲਿਆ ਤਾਂ ਠੀਕ ਆ, ਨਹੀਂ ਤਾਂ ਫਿਰ ਦੇਖਦੇ ਆ। ਤੇ ਫਿਰ ਪੁਰਾਣਾ ਪਾ ਕੇ ਜਾਊਗੀ ਵਿਆਹ ਤੇ, ਪੁਰਾਣਾ ਪਾ ਕੇ ਜਾਊਗੀ ਵਿਆਹ ਤੇ।
ਹੈ
ਚਲੋ ਤੁਸੀਂ ਬਲੌਗ the and ਕਰੋ ਯਾਰ, ਫੇਰ ਖਾਣੇ ਰੋਟੀ ਪਾਣੀ ਆਰਾਮ ਨਾਲ।
ਕੁਛ ਤਾਂ ਕਰਾਂਗੇ। ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਨੂੰ ਪਲੀਜ਼ ਸਪੋਰਟ ਕਰਿਆ ਕਰੋ।
ਹਾਂ,
ਤੁਹਾਨੂੰ ਪਤਾ ਡੇਲੀ ਵਲੌਗ 'ਚ ਤਾਂ ਇਹੀ ਕੁਝ ਹੁੰਦਾ ਜੋ ਅਸੀਂ ਰੋਜ਼ ਕਰਦੇ ਆ, ਤੁਹਾਡੇ ਨਾਲ ਸ਼ੇਅਰ ਕਰਦੇ ਆ ਨਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਚਲੋ ਬਾਏ, ਕੱਲ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.